ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਵਿੱਚ ਪੰਜ ਡੱਡੂ ਟੱਪਦੇ-ਟੱਪਦੇ ਜਾ ਰਹੇ ਸਨ। ਅਚਾਨਕ ਤਿੰਨ ਡੱਡੂ ਇੱਕ ਵੱਡੀ ਸਾਰੀ ਖੁੱਡ ਵਿੱਚ ਡਿੱਗ ਗਏ। ਹੁਣ ਉੱਪਰ ਸਿਰਫ਼ ਦੋ ਡੱਡੂ ਬਚੇ। ਖੱਡ ਵਿੱਚ ਡਿੱਗੇ ਤਿੰਨ ਡੱਡੂਆਂ ਨੇ ਬਾਹਰ ਨਿਕਲਣ ਦੀ ਬਹੁਤ ਕੋਸ਼ਿਸ਼ ਕੀਤੀ। ਡੱਡੂ ਖੱਡ ਦੀਆਂ ਚਿੱਕੜ ਨਾਲ ਭਰੀਆਂ ਕੰਧਾਂ 'ਤੇ ਚੜ੍ਹਨ ਦੀ ਕੋਸ਼ਿਸ਼ ਕਰਦੇ ਤੇ ਟੱਪਦੇ, ਪਰ ਖੱਡ ਇੰਨੀ ਡੂੰਘੀ ਸੀ ਕਿ ਬਾਹਰ ਨਿਕਲਣਾ ਲਗਭਗ ਨਾਮੁਮਕਿਨ ਸੀ। ਉੱਪਰ ਵਾਲੇ ਦੋ ਡੱਡੂਆਂ ਨੇ ਕਿਹਾ, "ਤੁਸੀਂ ਇਸ ਖੱਡ ਵਿੱਚੋਂ ਨਹੀਂ ਨਿਕਲ ਸਕਦੇ। ਇਹ ਬਹੁਤ ਵੱਡੀ ਹੈ। ਤੁਹਾਡੀ ਕੋਸ਼ਿਸ਼ ਬੇਕਾਰ ਹੈ।" ਇਹ ਸੁਣ ਕੇ ਇੱਕ ਡੱਡੂ ਨੇ ਸੋਚਿਆ ਕਿ ਉੱਪਰ ਵਾਲੇ ਡੱਡੂ ਸਹੀ ਕਹਿ ਰਹੇ ਨੇ। ਉਸਨੇ ਕੋਸ਼ਿਸ਼ ਛੱਡ ਦਿੱਤੀ ਤੇ ਖੱਡ ਵਿੱਚ ਬੈਠ ਗਿਆ। ਬਾਕੀ ਦੋ ਡੱਡੂ ਅਜੇ ਵੀ ਕੋਸ਼ਿਸ਼ ਕਰ ਰਹੇ ਸਨ। ਉੱਪਰ ਵਾਲੇ ਦੋ ਡੱਡੂਆਂ ਨੇ ਫਿਰ ਕਿਹਾ, "ਤੁਸੀਂ ਵਕਤ ਬਰਬਾਦ ਕਰ ਰਹੇ ਹੋ, ਇੱਥੇ ਹੀ ਰਹਿਣਾ ਪਵੇਗਾ।" ਇਹ ਸੁਣ ਕੇ ਦੂਜਾ ਡੱਡੂ ਵੀ ਹਾਰ ਕੇ ਬੈਠ ਗਿਆ, ਪਰ ਤੀਜਾ ਡੱਡੂ ਨਹੀਂ ਰੁਕਿਆ। ਉਹ ਟੱਪਦਾ ਰਿਹਾ, ਕੋਸ਼ਿਸ਼ ਕਰਦਾ ਰਿਹਾ। ਉੱਪਰ ਵਾਲੇ ਡੱਡੂ ਚੀਕਦੇ ਰਹੇ, "ਤੈਨੂੰ ਸੁਣਾਈ ਨਹੀਂ ਦਿੰਦਾ? ਸਭ ਨੇ ਹਾਰ ਮੰਨ ਲਈ।" ਪਰ ਉਸ ਡੱਡੂ 'ਤੇ ਕੋਈ ਅਸਰ ਨਹੀਂ ਹੋਇਆ। ਉਹ ਲਗਾਤਾਰ ਕੋਸ਼ਿਸ਼ ਕਰਦਾ ਰਿਹਾ ਅਤੇ ਆਖਿਰਕਾਰ ਡੱਡੂ ਖੱਡ ਵਿੱਚੋਂ ਬਾਹਰ ਨਿਕਲ ਆਇਆ। ਸਾਰੇ ਡੱਡੂ ਹੈਰਾਨ ਸਨ ਤੇ ਸਾਰੇ ਡੱਡੂ ਸੋਚਦੇ, ਇਹ ਕਿਵੇਂ ਖੱਡ ਵਿੱਚੋਂ ਬਾਹਰ ਨਿਕਲ ਗਿਆ? ਸੱਚ ਤਾਂ ਇਹ ਸੀ ਕਿ ਉਹ ਡੱਡੂ ਬੋਲਾ ਸੀ। ਉਸ ਨੂੰ ਉੱਪਰ ਵਾਲੇ ਡੱਡੂਆਂ ਦੀਆਂ ਨਾਕਾਮ ਗੱਲਾਂ ਸੁਣਾਈ ਹੀ ਨਹੀਂ ਦਿੰਦੀਆਂ ਸੀ। ਉਸ ਨੇ ਸਿਰਫ਼ ਆਪਣੀ ਜਿੱਦ ਤੇ ਮਿਹਨਤ 'ਤੇ ਭਰੋਸਾ ਰੱਖਿਆ। ਇਸ ਕਹਾਣੀ ਤੋਂ ਅਸੀਂ ਸਿੱਖਦੇ ਹਾਂ, ਜਦੋਂ ਅਸੀਂ ਜ਼ਿੰਦਗੀ ਵਿੱਚ ਕੁਝ ਚੰਗਾ ਕਰਦੇ ਹਾਂ ਤਾਂ ਬਹੁਤ ਸਾਰੇ ਲੋਕ ਬੋਲਦੇ ਹਨ ਤੇ ਸਾਨੂੰ ਰੋਕਣ ਲਈ ਵੱਖ-ਵੱਖ ਗੱਲਾਂ ਕਹਿੰਦੇ ਹਨ। ਪਰ ਜੇ ਤੁਸੀਂ ਆਪਣੇ ਕੰਮ ਵਿੱਚ ਸਫਲ ਹੋਣਾ ਚਾਹੁੰਦੇ ਹੋ ਤਾਂ ਡੱਡੂ ਵਾਂਗੂ ਬੋਲੇ ਬਣ ਜਾਓ। ਉਹਨਾਂ ਦੀਆਂ ਗੱਲਾਂ ਦਾ ਆਪਣੇ 'ਤੇ ਕੋਈ ਅਸਰ ਨਾ ਹੋਣ ਦਿਓ, ਕਿਉਂਕਿ ਸਭ ਤੋਂ ਵੱਡੀ ਬਿਮਾਰੀ ਇਹ ਹੈ ਕਿ ਲੋਕ ਕੀ ਕਹਿਣਗੇ। ਲੋਕ ਕੁਝ ਵੀ ਕਹਿੰਦੇ ਹਨ, ਭਾਵੇਂ ਤੁਸੀਂ ਕੁਝ ਨਾ ਕਰੋ ਤੇ ਭਾਵੇਂ ਤੁਸੀਂ ਕੁਝ ਕਰੋ, ਇਹ ਲੋਕਾਂ ਦਾ ਕੰਮ ਹੈ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰੋ। ਹੋਰ ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਜਦ ਤੱਕ ਦਿਓ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ ਤੇ ਮਾਪਿਆਂ ਦੀ ਸੇਵਾ ਕਰੋ।